ਇਸ ਜਗ੍ਹਾ ਦੇ ਵਿੱਚ ਮਾਰਕੀਟ ਦੀ ਆ ਜਿਹੜੀ ਓਪਨਿੰਗ ਹੋਈ ਸੀਗੀ। ਉਸ ਤੋਂ ਬਾਅਦ ਮਾਰਕੀਟ ਆ ਜਿਹੜੀ ਅੱਧਾ ਘੰਟਾ ਇੱਕ ਜ਼ੋਨ ਦੇ ਵਿੱਚ ਫਸੀ ਰਹੀ, ਜੋ ਕਿ ਅਸੀਂ ਰੈਗੂਲਰ ਅਪਡੇਟ ਮੈਂ ਕੀਤਾ ਸੀਗਾ ਖੁਦ ਕਿ ਮਾਰਕੀਟ ਦੇ ਵਿੱਚ ਇਸ ਟਾਈਮ ਕੋਈ ਵੀ ਟ੍ਰੇਡ ਜਿਹੜੀ ਹੈਗੀ ਉਹ ਨਹੀਂ ਹੈਗੀ। ਉਂਝ ਮਾਰਕੀਟ ਦੇ ਵਿੱਚ ਜਿਹੜਾ ਸਾਡਾ ਸੈਂਟੀਮੈਂਟ ਵਗੈਰਾ ਸੀਗਾ ਉਹ ਸਾਡਾ ਬੁਲਿਸ਼ ਸਾਈਡ ਦਾ ਸੀਗਾ ਕਿ ਮਾਰਕੀਟ ਦੇ ਵਿੱਚ ਅਸੀਂ ਇੱਕ ਕਾਲ ਵਗੈਰਾ ਬਾਏ ਕਰਾਂਗੇ, ਜਿਸ ਦੀ ਜਾਣਕਾਰੀ ਜਦੋਂ ਇੱਥੇ ਮਾਰਕੀਟ ਦੇ ਵਿੱਚ ਇੱਕ ਸਲਾਂਟਿੰਗ ਹੋਈ ਇਸ ਲੈਵਲ ਦੇ ਕਰੀਬ ਤਕਰੀਬਨ ਨੌ ਵੱਜ ਕੇ ਅੜਤਾਲੀ ਮਿੰਟ ਦੀ ਕੈਂਡਲ ਦੇ ਉੱਤੇ, ਤਾਂ ਅਸੀਂ ਆਪਦੀ ਲਾਈਵ ਸਟ੍ਰੀਮ ਦੇ ਵਿੱਚ ਇਸ ਕੈਂਡਲ ਦੇ ਵਿੱਚ ਉਸ ਨੂੰ ਸ਼ੇਅਰ ਵੀ ਕੀਤਾ ਸੀ ਕਿ ਇੱਥੋਂ ਇੱਕ ਬੁਲਿਸ਼ ਸਾਈਡ ਦਾ ਜਿਹੜਾ ਮੋਮੈਂਟਮ ਆ ਉਹ ਆ ਸਕਦਾ ਗਾ। ਜਿਹੜਾ ਡਾਟਾ ਵਗੈਰਾ ਹੁੰਦਾ ਗਾ, ਮਾਰਕੀਟ ਆ ਜਿਹੜੀ ਇਸ ਲੈਵਲ ਨੂੰ ਰਿਸਪੈਕਟ ਕਰਦੀ ਆ ਤੇ ਮਾਰਕੀਟ ਨੇ ਇੱਕ ਅਪ ਸਾਈਡ ਨੂੰ ਇੱਥੇ ਮੋਮੈਂਟਮ ਦਿੱਤਾ, ਜੋ ਕਿ ਬਾਅਦ ਵਿੱਚ ਅਸੀਂ ਟ੍ਰੇਡ ਵਗੈਰਾ ਕਰਨ ਤੋਂ ਅਵੋਇਡ ਹੀ ਕੀਤਾ ਸੀ, ਕਿਉਂਕਿ ਮਾਰਕੀਟ ਆ ਜਿਹੜੀ ਖੁੱਲ੍ਹਣ ਤੋਂ ਬਾਅਦ ਇੱਕ ਰੇਂਜ ਦੇ ਵਿੱਚ।